ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ। ਸਾਧ ਸੰਗਤ ਜੀ, ਇੱਕ ਅਨੋਖੇ ਚਮਤਕਾਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ ਕਿ ਜਦੋਂ ਲੰਗਰ ਛਕਦੀ ਹੋਈ ਸੰਗਤ ਦੇ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੱਪ ਪਹੁੰਚ ਗਏ ਤੇ ਉਹ ਸੱਪਾਂ ਦੇ ਝੁੰਡ ਨੇ ਪੂਰੇ ਲੰਗਰ ਹਾਲ ਨੂੰ ਹੀ ਘੇਰ ਲਿਆ। ਮੌਕੇ ਤੇ ਮੌਜੂਦ ਸੰਗਤਾਂ ਦੇ ਵਿੱਚ ਬੀਬੀਆਂ, ਬਜ਼ੁਰਗ, ਬੱਚੇ, ਜਵਾਨ ਸਾਰੇ ਲੋਕ ਹੀ ਲੰਗਰ ਛਕ ਰਹੇ ਸੀ ਤੇ ਉਹਨਾਂ ਦੀਆਂ ਚੀਕਾਂ ਨਿਕਲ ਗਈਆਂ ਅਤੇ ਭਗਦੜ ਮਚ ਗਈ। ਤੇ ਅੰਦਰਲੀ ਗੱਲ ਜਾਣ ਕੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਐਸੇ ਲਈ ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਘਟਨਾ ਹੈ ਫਤਿਹਗੜ੍ਹ ਸਾਹਿਬ ਦੇ ਨਾਲ ਲੱਗਦੇ ਇੱਕ ਪਿੰਡ ਦੀ। ਤੇ ਸਾਧ ਸੰਗਤ ਜੀ, ਉਸ ਪਿੰਡ ਦੇ ਵਿੱਚ ਇੱਕ ਦਰਖਤ ਹੈ ਜੋ ਕਿ ਲਗਭਗ ਤਿੰਨ ਏਕੜ ਦੇ ਵਿੱਚ ਫੈਲਿਆ ਹੋਇਆ ਹੈ। ਉਸ ਦਰਖਤ ਨੂੰ ਚਮਤਕਾਰੀ ਦਰਖਤ ਵੀ ਕਹਿੰਦੇ ਨੇ। ਲੋਕ ਉੱਥੇ ਜਾਂਦੇ ਨੇ, ਮੱਥਾ ਟੇਕਦੇ ਨੇ ਤੇ ਉਸ ਦਰਖਤ ਦੇ ਕੋਲ ਇੱਕ ਪੁਜਾਰੀ ਵੀ ਬੈਠਾ ਹੋਇਆ ਹੈ ਜੋ ਉਸ ਦਰਖਤ ਦੀ ਪੂਜਾ ਕਰਦਾ ਹੈ। ਕਹਿੰਦੇ ਨੇ ਕਿ ਜੇ ਕੋਈ ਉਸ ਦਰਖਤ ਦਾ ਪੱਤਾ ਵੀ ਤੋੜ ਲਵੇ ਨਾ, ਤੇ ਉਸ ਦੇ ਘਰ ਦੇ ਵਿੱਚ ਕੋਈ ਨਾ ਕੋਈ ਨੁਕਸਾਨ ਪੱਕਾ ਹੋ ਜਾਂਦਾ ਹੈ। ਇਸ ਕਰਕੇ ਸਾਰੇ ਲੋਕ ਇਲਾਕੇ ਦੇ ਉੱਥੋਂ ਪੱਤਾ ਤੋੜਨ ਤੋਂ ਵੀ ਡਰਦੇ ਨੇ। ਤੇ ਇਸ ਵਕਤ ਉਹ ਦਰਖਤ ਜੋ ਹੈ ਤਿੰਨ ਏਕੜ ਦੇ ਵਿੱਚ ਫੈਲ ਚੁੱਕਿਆ ਹੈ ਤੇ ਨਾਲ ਲੱਗਦੀ ਰੇਲਵੇ ਲਾਈਨ ਨੂੰ ਵੀ ਉਸਨੇ ਬਲੌਕ ਕਰ ਦਿੱਤਾ ਹੈ। ਸਾਧ ਸੰਗਤ ਜੀ, ਲੋਕਾਂ ਦੀ ਸ਼ਰਧਾ ਉੱਥੇ ਜੁੜੀ ਹੋਈ ਹੈ ਅਤੇ ਲੋਕ ਵਾਰ ਤਿਉਹਾਰ ਉੱਥੇ ਮੱਥਾ ਟੇਕਣ ਦੇ ਲਈ ਵੀ ਜਾਂਦੇ ਨੇ ਤੇ ਪੰਜਾਬ ਸਰਕਾਰ ਨੇ ਵੀ ਉਸ ਨੂੰ ਪੰਜਾਬ ਦਾ ਵਿਰਾਸਤੀ ਦਰਖਤ ਕਹਿ ਕੇ ਮਾਨਤਾ ਦੇ ਦਿੱਤੀ ਹੈ। ਤੇ ਸਾਧ ਸੰਗਤ ਜੀ, ਇਹ ਜੋ ਦਰਖਤ ਹੈ ਤਿੰਨ ਸੌ ਸਾਲ ਪੁਰਾਣਾ ਹੈ ਅਤੇ ਸੁਣਨ ਦੇ ਵਿੱਚ ਇਹ ਵੀ ਆਇਆ ਹੈ ਕਿ ਜੇਕਰ ਇਹ ਐਦਾਂ ਹੀ ਐਸੀ ਸਪੀਡ ਦੇ ਨਾਲ ਵੱਧਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਇਲਾਕੇ ਦੇ ਵਿੱਚ ਫੈਲ ਜਾਵੇਗਾ ਤੇ ਹੋਰ ਵੀ ਕਾਫੀ ਚੀਜ਼ਾਂ ਨੂੰ ਬਲੌਕ ਕਰ ਦੇਵੇਗਾ। ਇਸ ਦੇ ਪਿੱਛੇ ਸੱਚਾਈ ਕੀ ਹੈ? ਤਿੰਨ ਸੌ ਸਾਲ ਪੁਰਾਣਾ ਗ੍ਰੰਥ ਹੈ, ਉਸ ਦੇ ਵਿੱਚ ਇਹ ਸਾਰੀ ਗੱਲਬਾਤ ਲਿਖੀ ਹੋਈ ਹੈ ਕਿ ਇੱਕ ਰਿਸ਼ੀ ਸੀ ਜੋ ਕਿ ਇਸ ਦਰਖਤ ਦੇ ਥੱਲੇ ਬੈਠਾ ਸੀ, ਉਸਨੇ ਸਾਰੀ ਗੱਲਬਾਤ ਉਸ ਗ੍ਰੰਥ ਦੇ ਵਿੱਚ ਲਿਖੀ। ਦੱਸ ਦਈਏ ਕਿ ਅੱਜ ਤੋਂ ਤਿੰਨ ਸੌ ਸਾਲ ਪਹਿਲਾਂ ਕਿਸੇ ਬੀਬੀ ਦੇ ਕੋਈ ਬੱਚਾ ਨਹੀਂ ਹੁੰਦਾ ਸੀ, ਤਾਂ ਉਹ ਬਹੁਤ ਜ਼ਿਆਦਾ ਪਰੇਸ਼ਾਨ। ਕਿਸੇ ਨੇ ਉਸਨੂੰ ਦੱਸਿਆ ਕਿ ਐਸੇ ਹੀ ਨਗਰ ਦੇ ਵਿੱਚ ਇੱਕ ਸੰਤ ਆਏ ਹੋਏ ਨੇ, ਤੁਸੀਂ ਉਹਨਾਂ ਕੋਲ ਜਾ ਕੇ ਅਰਦਾਸ ਬੇਨਤੀ ਕਰੋ ਤੇ ਜ਼ਰੂਰ ਤੁਹਾਡੀ ਝੋਲੀ ਭਰ ਜਾਵੇਗੀ। ਤਾਂ ਉਸ ਬੀਬੀ ਨੇ ਉਸ ਸੰਤ ਮਹਾਂਪੁਰਸ਼ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਬਾਬਾ ਜੀ, ਮੇਰੇ ਕੋਈ ਬੱਚਾ ਨਹੀਂ ਹੋ ਰਿਹਾ। ਤਾਂ ਉਸ ਬਾਬਾ ਜੀ ਨੇ ਆਪਣੇ ਧੂਣੇ ਦੇ ਵਿੱਚੋਂ ਇੱਕ ਰਾਖ ਦੀ ਪੁੜੀ ਬਣਾ ਕੇ ਦਿੱਤੀ ਅਤੇ ਉਸ ਬੀਬੀ ਨੂੰ ਕਹਿ ਦਿੱਤਾ ਕਿ ਆਹ ਲੈ, ਤੂੰ ਇਸ ਰਾਖ ਨੂੰ ਖਾ ਲਵੀਂ, ਤੇਰੇ ਘਰ ਬੱਚਾ ਹੋ ਜਾਵੇਗਾ। ਪਰ ਜੇਕਰ ਤੂੰ ਵਿਸ਼ਵਾਸ ਕਰੇ ਤਾਂ ਹੀ ਇਸ ਨੂੰ ਖਾਈਂ, ਜੇਕਰ ਤੈਨੂੰ ਵਿਸ਼ਵਾਸ ਨਹੀਂ ਤਾਂ ਰਾਖ ਸਾਨੂੰ ਵਾਪਸ ਦੇ ਜਾਈਂ, ਅਸੀਂ ਵਾਪਸ ਇਸ ਧੂਣੇ ਦੇ ਵਿੱਚ ਪਾ ਦੇਵਾਂਗੇ। ਤਾਂ ਸਾਧ ਸੰਗਤ ਜੀ, ਉਹ ਬੀਬੀ ਰਾਖ ਲੈ ਕੇ ਜਦੋਂ ਘਰੇ ਆਈ ਤੇ ਘਰੇ ਉਸ ਦੀ ਸੱਸ ਨੇ ਉਸ ਦੇ ਨਾਲ ਬਹੁਤ ਕਲੇਸ਼ ਕੀਤਾ। ਉਸ ਨੇ ਕਿਹਾ ਕਿ ਬਹੁਤ ਸਾਰੇ ਇੱਦਾਂ ਦੇ ਪਖੰਡੀ ਸਾਧ ਤੁਰੇ ਫਿਰਦੇ ਨੇ, ਕਿਹੜੇ ਸਾਧਾਂ ਦੇ ਚੱਕਰਾਂ 'ਚ ਤੁਰੀ ਫਿਰਦੀ ਐ, ਇਸ ਰਾਖ ਨੂੰ ਸੁੱਟ ਦੇ। ਤੇ ਆਪਣੇ ਸੱਸ ਦੇ ਆਖੇ ਲੱਗ ਕੇ ਉਸ ਰਾਖ ਦੀ ਪੁੜੀ ਨੂੰ ਉਸ ਬੀਬੀ ਨੇ ਸੁੱਟ ਦਿੱਤਾ। ਤਾਂ ਸਾਧ ਸੰਗਤ ਜੀ, ਜਿਹੜੀ ਜਗ੍ਹਾ ਦੇ ਉੱਪਰ ਉਹ ਰਾਖ ਸੁੱਟੀ ਗਈ ਤਾਂ ਉਸ ਜਗ੍ਹਾ ਦੇ ਉੱਪਰ ਇੱਕ ਸਰੀਂਹ ਦਾ ਦਰਖਤ ਉੱਗਰ ਪਿਆ ਤੇ ਸਾਧ ਸੰਗਤ ਜੀ, ਉਹ ਦਰਖਤ ਹੌਲੀ ਹੌਲੀ ਵੱਧਦਾ ਗਿਆ। ਤਾਂ ਸਾਧ ਸੰਗਤ ਜੀ, ਇੱਕ ਦਿਨ ਇੱਕ ਕਿਸਾਨ ਨੇ ਉਸ ਦਰਖਤ ਨੂੰ ਕੱਟਣ ਦੀ ਕੋਸ਼ਿਸ਼ ਕੀਤੀ, ਪਰ ਜਿਵੇਂ ਉਸ ਦਰਖਤ ਨੂੰ ਕੱਟਿਆ ਤਾਂ ਉਹਨਾਂ ਦੇ ਘਰ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਸੱਪ ਆ ਗਏ। ਤੇ ਸਾਧ ਸੰਗਤ ਜੀ, ਜਿਹੜੇ ਪਾਸੇ ਵੀ ਉਹ ਜਾਇਆ ਕਰੇ ਉਸ ਨੂੰ ਸੱਪ ਦਿਖਾਈ ਦਿਆ ਕਰਨਾ। ਤਾਂ ਸਾਧ ਸੰਗਤ ਜੀ, ਉਸ ਤੋਂ ਬਾਅਦ ਲੋਕ ਡਰਨ ਲੱਗੇ ਅਤੇ ਇਸ ਦਰਖਤ ਦਾ ਪੱਤਾ ਵੀ ਕੱਟਣ ਤੋਂ ਇਸ ਵਕਤ ਡਰਦੇ ਨੇ। ਤੇ ਹੌਲੀ ਹੌਲੀ ਇਸ ਦਰਖਤ ਨੇ ਰੇਲਵੇ ਲਾਈਨ ਵੀ ਬਲੌਕ ਕਰ ਦਿੱਤੀ ਹੈ। ਤੇ ਇਸ ਦਰਖਤ ਦੇ ਥੱਲੇ ਹੁਣ ਇੱਕ ਪੁਜਾਰੀ ਵੀ ਬਹਿੰਦਾ ਹੈ ਜੋ ਇਸ ਦੀ ਸੇਵਾ ਕਰਦਾ ਹੈ। ਤੇ ਸਾਧ ਸੰਗਤ ਜੀ, ਇੱਕ ਦਿਨ ਸਮਾਗਮ ਹੋ ਰਿਹਾ ਸੀ ਸਾਲਾਨਾ। ਜਦੋਂ ਵੀ ਸਾਲਾਨਾ ਸਮਾਗਮ ਹੁੰਦਾ ਹੈ, ਗੁੱਗਾ ਨਵਮੀ ਦੇ ਨੇੜੇ ਹੁੰਦਾ ਹੈ, ਤਾਂ ਉਸ ਵਕਤ ਇੱਥੇ ਲੰਗਰ ਚੱਲ ਰਿਹਾ ਸੀ ਤੇ ਚੱਲਦੇ ਲੰਗਰ ਦੇ ਵਿੱਚ ਇੱਕ ਸੱਪਾਂ ਦਾ ਝੁੰਡ ਆ ਗਿਆ ਅਤੇ ਲੰਗਰ ਛਕਦੀ ਸੰਗਤ ਦੇ ਬਾਹਰ ਦੀ ਘੇਰਾ ਪਾ ਲਿਆ, ਪਰ ਉਹਨਾਂ ਸੱਪਾਂ ਨੇ ਕਿਸੇ ਨੂੰ ਵੀ ਕੁਝ ਨਹੀਂ ਕਿਹਾ। ਤੇ ਸਾਧ ਸੰਗਤ ਜੀ, ਪੰਜਾਬ ਸਰਕਾਰ ਨੇ ਵੀ ਇਸ ਦਰਖਤ ਨੂੰ ਵਿਰਾਸਤੀ ਰੁੱਖ ਵਜੋਂ ਦਰਜਾ ਦੇ ਦਿੱਤਾ ਹੈ। ਤੇ ਲੋਕਾਂ ਦੀ ਆਪੋ ਆਪਣੀ ਸ਼ਰਧਾ ਹੈ, ਲੋਕ ਇੱਥੇ ਆਉਂਦੇ ਨੇ, ਮੱਥਾ ਟੇਕਦੇ ਨੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰੋ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।